ਤੇ ਆਹ ਪਏ ਆਪਣੇ ਰਿਮ, ਤੇ ਇਹਨਾਂ ਨੂੰ ਹੁਣ ਆਪਾਂ ਲੈ ਕੇ ਚੱਲਦੇ ਆਂ ਰਿਮਾਂ ਨੂੰ। ਤਾਂ ਇਹਨਾਂ ਨੂੰ ਆਪਾਂ ਸੈਂਟਰ 'ਚ ਇਹਨਾਂ ਦੇ ਪਵਾ ਦਈਏ ਪਲੇਟ ਤੇ ਐਨ ਵਧੀਆ ਓਕੇ ਗੱਲਬਾਤ ਹੋ ਜਾਊਗੀ। ਰਿਮ ਆਪਾਂ ਯੈਲੋ ਹੀ ਰੱਖਣੇ ਆ, ਰਿਮ ਯੈਲੋ ਹੀ ਰੱਖਾਂਗੇ ਇਹਦੇ।
ਹਾਂ। ਇਹ ਉਹ ਵੀ ਰੰਗ ਕਰਨੇ ਸਾਰੇ?
ਉਹ ਵੀ, ਹਾਂ, ਉਹਨੂੰ ਵੀ ਆਪਾਂ, ਹਾਂ, ਉਹ ਆਪਾਂ ਗੱਡੀ 'ਚੋਂ ਰਿਮ ਕੱਢ ਲਈ ਉਹ ਵੀ।
ਅੱਛਾ, ਤੁਹਾਡੇ ਵਾਲੀ ਗੱਡੀ 'ਚ ਆ?
ਆਹੋ, ਉਹ ਗੱਡੀ 'ਚ ਪਏ ਆ।
ਆਹੋ। ਆਹੋ। ਮੈਂ ਤਿਆਰੀ ਕਰਾਂ ਉਹਨਾਂ ਨੂੰ ਵੀ।
ਉਹਦੀ ਤਿਆਰੀ ਕਰ ਲਓ ਯਾਰ ਤੁਸੀਂ।
ਹੋਰ ਕਰ ਲੀਟਰ ਦਾ ਲੈਂਦਾ ਜੇ ਜੈਲ।
ਹਾਂ। ਠੀਕ ਹੈ ਜੀ, ਇੰਨਾ ਵਜਨ ਤਾਂ ਹੈ ਨਹੀਂ ਇਹਨਾਂ ਦਾ। ਲਓ ਵੀ ਮਿੱਤਰੋ, ਲੈ ਲੱਦ ਤੇ ਆਪਾਂ ਭਾਈ ਇਹਨੂੰ ਤੋਰ ਦਈਏ ਤੇ ਆਪਾਂ ਫਿਰ ਮਗਰ ਚੱਲਦੇ ਆਂ। ਵਜਨ ਇਹਨਾਂ ਦਾ ਵੀ ਕਾਫੀ ਆ, ਦੇਖ ਨਰੋਈਆਂ। ਮੈਂ ਕਿਹਾ ਖਰੇ ਚੱਕ ਕੇ ਮਾਰਨ ਲੱਗਾ, ਮੈਂ ਕਿਹਾ ਖਰੇ ਜ਼ੋਰ ਨਾਲ ਥੱਲੇ ਚੈੱਕ ਕਰਨ ਲੱਗਾ ਮਾਰ ਕੇ। ਕੱਢ ਲੈ ਬਾਪੂ ਇਹਨੂੰ ਵੀ ਥੱਲੇ ਹੀ, ਇਹਨੂੰ ਫਿਰ ਇਹਦੇ ਲਾ ਦਈਏ, ਤਾਕੀ ਲਾ ਦਈਏ, ਥੱਲੇ ਹੀ ਰੱਖ ਦੋ। ਹੈਂ? ਇਹ ਆਪਾਂ ਲਿਆਂਦੇ ਸਮਰਾਲੇ ਤੋਂ ਹੇਮ। ਇਹ ਸਪੈਸ਼ਲ ਵੀਰ ਤਿਆਰ ਕਰਦਾ, ਫੁੱਲ ਹੈਵੀ ਚ ਰਿਮ ਆਪਾਂ ਰੈਡੀ ਕਰਾਏ ਇਹ। ਲੈ ਵੀ ਮਿੱਤਰੋ, ਕਰੋ ਚੈੱਕ, ਦੇਖੋ ਵੇ ਬਣਦੀ ਕਿ ਨਹੀਂ ਓਕੇ ਗੱਲਬਾਤ ਐਨ। ਦੋਨਾਂ ਦਾ ਟੱਚ ਵੱਖਰਾ ਜਿਹਾ, ਡਿਫਰੈਂਟ। ਤੇ ਆਹ ਤੇ ਥੋੜ੍ਹਾ ਜਿਹਾ ਟੱਚ ਦਿੱਤਾ ਮਸਕਾਰੇ ਦਾ। ਹਾਂਜੀ, ਲਓ ਵੀ ਮਿੱਤਰੋ, ਤੁਰ ਪਏ ਆਪਾਂ। ਤਾਂ ਗੱਡੀ ਆਪਾਂ ਪਹਿਲਾਂ ਘੱਲਤੀ ਸੀਗੀ, ਤਾਂ ਰਿਮ ਲੈ ਕੇ ਤੁਰ ਪਿਆ ਬੰਦਾ। ਤੇ ਆਪਾਂ ਹੁਣ ਤੁਰ ਪਏ ਤਾਂ ਮਿਲਦੇ ਆ ਉੱਥੇ ਪਹੁੰਚ ਕੇ। ਤਾਂ ਇੱਕ ਮਾੜਾ ਇੱਥੇ ਕੰਮ ਆ ਫਗਵਾੜੇ ਮਾੜਾ, ਉਹ ਕਰਨਾ ਆਪਾਂ, ਤੇ ਉਹ ਕਰਕੇ ਚੱਲਦੇ ਆ ਫਿਰ ਅੱਗੇ ਨੂੰ। ਲਓ ਵੀ ਮਿੱਤਰੋ, ਟਾਇਰ ਕਰੋ ਚੈੱਕ। ਇੱਥੇ ਆਏ ਸੀ ਨਵੇਂ ਸ਼ਹਿਰ ਤੇ ਟਾਇਰ ਦੇਖੇ ਸੀ, ਮੈਂ ਕਿਹਾ ਨਿਗਾਹ ਮਾਰ ਚੱਲੀਏ ਟਾਇਰਾਂ ਤੇ। ਆਪਣੇ ਨੂੰ ਸੋਚਦੇ ਸੀ, ਪਰ ਇਹ ਟਾਇਰਾਂ ਨਾਲ ਆਪਣੇ ਵਾਲੇ ਦੀ ਹਾਈਟ ਉੱਚੀ ਹੋ ਜਾਣੀ ਆ। ਇੱਕ ਆਹ ਵਾਲਾ ਸਾਈਜ਼ ਸੀਗਾ ਟਾਇਰਾਂ ਦਾ, ਇਹਦੇ ਨਾਲ ਵੀ ਆਪਣੇ ਉਹ ਘੋੜੇ ਦੀ ਮੂਹਰੋਂ ਹਾਈਟ ਉੱਚੀ ਹੋ ਜਾਣੀ ਆ। ਚਲੋ ਦੇਖਦੇ ਆ, ਟਾਇਰ ਵਧੀਆ ਆ, ਸਾਹਿਬ ਵਾਲੇ ਨੂੰ ਪਾਵਾਂਗੇ। ਉਹ ਵੀ ਭੁੱਖ ਲੱਗੀ ਆ ਤੇ ਮਿੱਤਰੋ ਕੁਝ ਖਾ ਪੀ ਲਈਏ। ਕੋਲਡ ਕਾਫੀ ਪੀਣ ਨੂੰ ਦਿਲ ਕਰਦਾ, ਜੇ ਕੁਛ ਦਿਲ ਕੀਤਾ ਕੁਛ ਖਾ ਵੀ ਲਵਾਂਗੇ। ਕਾਫੀ ਚਿਰ ਹੋ ਗਿਆ, ਇੱਥੇ ਪਹਿਲਾਂ ਆਏ ਸੀ ਅਸੀਂ ਇੱਕ ਵਾਰੀ ਸਾਹਿਬ।
ਅੱਛਾ ਜੀ।
ਹਾਂ।
ਉਹ ਬੱਲਿਆਂ ਦੇ।
ਐ ਨਹੀਂ ਲੱਗਦਾ ਭਾਜੀ ਏਸੀ 'ਚ ਬਹਿ ਕੇ ਜੰਨਤ ਜੀ ਮਿਲ ਗਈ।
ਸਹੀ ਗੱਲ ਆ।
ਗੱਡੀ ਵੀ ਠੰਡੀ ਨਹੀਂ ਕਰਦਾ ਭਾਈ, ਇੰਨੀ ਗਰਮੀ ਹੋ ਗਈ। ਮੈਂ ਤਾਂ ਇੱਕ ਆਹ ਪਾ ਲਈ, ਆਹ ਪਿੱਛੇ ਸਟਿੱਕਰ ਜਿਹਾ ਨਾ।
ਇਹ ਸਟਿੱਕਰ ਬਹੁਤ ਗਰਮ ਹੁੰਦੇ ਆ, ਬਹੁਤ ਤਪਦੇ ਆ।
ਇਹਨੇ ਤਪਾਇਆ ਪਿਆ ਮੈਨੂੰ, ਮੈਂ ਤਾਂ ਗਲਤੀ ਕੀਤੀ ਅੱਜ ਸਟਿੱਕਰ ਜਿਹਾ ਪਾ ਕੇ।
ਲਓ ਵੀ ਮਿੱਤਰੋ, ਆਰਡਰ ਗਿਆ ਆਪਣਾ। ਆ ਦੂਆ ਨਹੀਂ ਆਇਆ ਹੈ ਨਾ ਆਪਣਾ।
ਉਹ ਆਉਣਾ।
ਆਇਆ ਅੱਗੇ ਲੈ ਚੱਲ, ਇੱਥੇ ਲਾ ਦਈਏ ਰੈਮ।
ਵੀ ਜੇ ਆਪਾਂ ਨੂੰ ਪਲੇਟਾਂ ਚੇਂਜ ਵੀ ਕਰਨੀਆਂ ਪੈਂਦੀਆਂ, ਕੁਝ ਕਰਨਾ ਪੈਂਦਾ ਵੀ ਜੁਗਾੜ ਆਪਣਾ ਕੱਲ ਨੂੰ ਐਵੇਂ ਦਾ ਐਵੇਂ ਐਤਵਾਰ ਨੂੰ ਕਰਾ ਲਿਓ ਭਾਜੀ। ਉਹ ਇੱਕ ਵਾਰੀ ਬੱਸ ਆਇਆ, ਉਹ ਟਾਈਮ ਤਾਂ ਰੋਣ ਲੱਗ।
ਉਹਦਾ ਸਾਹਿਬ ਪਲੇਟ ਘੁੰਮ ਕੇ ਉਧਰ ਨੂੰ ਵੀ ਦੂਏ ਪਾਸੇ ਲੱਗ ਸਕਦੀ ਆ ਕਿ ਨਹੀਂ?
ਮੈਂ ਵੀ ਉਹੀ ਸੋਚਣ ਡਿਆ ਨਾ ਭਾਜੀ ਵੀ ਇੱਕ ਵਾਰੀ ਕੈਲਕੂਲੇਸ਼ਨ ਕੱਢ ਲਈਏ, ਪਤਾ ਤਾਂ ਸਾਨੂੰ ਲੱਗ ਨਹੀਂ ਰਿਹਾ।
ਹਾਂ, ਰੈਮ ਛੱਡ ਚੱਲੇ ਆਪਾਂ ਤੇ ਲੱਗਾ ਬਾਪੂ ਵੀ ਤੁਰਨ। ਤੇ ਚੱਲੀਏ ਸਾਹਿਬ ਆਪਾਂ ਫੇਰ ਵਾਪਸ। ਚਲੋ ਆਪਾਂ ਹੁਣ ਚੱਲਦੇ ਆ ਵਾਪਸ, ਤੇ ਸ਼ਾਇਦ ਕੱਲ ਨੂੰ ਆਪਾਂ ਨੂੰ ਮਿਲ ਜਾਣ ਰੈਮ ਆਪਣੇ। ਕੱਲ ਨੂੰ ਹੋ ਹੀ ਜਾਣੇ ਆ ਸ਼ਾਮ ਤੱਕ ਸਾਹਿਬ, ਹੋ ਜਾਣੇ ਆ।
ਕਰ ਦੇਣੇ ਭਾਜੀ, ਮੈਂ ਕਹਿੰਦਾ ਆਪਾਂ ਟਾਈਮ ਨਾਲ ਕਰ ਗਏ।
ਆਹੋ।
ਹਾਂਜੀ ਮਿੱਤਰੋ, ਤੇ ਪਹਿਲਾਂ ਥੋੜੇ ਬਿਜੀ ਸੀਗੇ ਤਾਂ ਆਪਣੇ ਤੋਂ ਉੱਥੇ ਵੀਡੀਓ ਬਣਾ ਨਹੀਂ ਹੋਈ। ਤਾਂ ਅੱਜ ਆਪਾਂ ਲਿਆਂਦੀਆਂ ਆ 4 ਪਲੇਟਾਂ 50-50 ਕਿੱਲੋ ਦੀਆਂ, ਆਪਣੇ ਸਾਹਿਬ ਵਾਲੇ JOHN DEERE ਨੂੰ ਇਹ ਵਾਲੀਆਂ ਲਾਉਣੀਆਂ ਆ। 2 ਪਲੇਟਾਂ ਪਹਿਲਾਂ ਆਪਣੇ ਕੋਲ ਆ ਤੇ 4 ਆਪਾਂ ਹੋਰ ਲਿਆਂਦੀਆਂ। ਤਿੰਨ ਤਿੰਨ ਪਲੇਟਾਂ ਕਰਨੀਆਂ ਕਰਕੇ ਉਹਦੇ ਪਿੱਛੇ ਵੇਟ ਥੋੜਾ ਆ, ਆਪਾਂ ਵੇਟ ਬਲਾਸਟਿੰਗ ਐਨ ਪ੍ਰੋਪਰ ਕਰਨੀ ਆ। ਇਹ ਹੁਣ ਆਪਾਂ ਉੱਥੇ ਸਾਬੀ ਭਾਜੀ ਨੂੰ ਇਹ ਵੀ ਦੇ ਕੇ ਆਉਣੀਆਂ ਆ। ਇਹਨਾਂ ਦੇ ਆਪਾਂ ਪਟੀਨ ਪਟੂਨ ਭਰਾ ਕੇ ਐਨ ਵਧੀਆ ਤਰੀਕੇ ਦੇ ਇਹਨਾਂ ਨੂੰ ਪੇਂਟ ਕਰਾਵਾਂਗੇ। ਤਾਂ ਇੱਕ ਉਦਣ ਆਪਣੇ ਕਣਕ ਵੱਢਦਿਆਂ ਤੇ ਮਗਲੀ ਲਿੰਕ ਵਿੰਗੀ ਹੋ ਗਈ ਸੀਗੀ ਤੇ ਉਹ ਲਿੰਕ ਮੰਗਾਈ ਆ ਤੇ ਆ ਰਹੀ ਆ ਉਹ ਵੀ, ਉਹ ਆਪਾਂ ਨੂੰ ਤਕਰੀਬਨ 4, 4:30 ਵਜੇ ਤੱਕ ਸ਼ਾਮ ਨੂੰ ਮਿਲ ਜਾਣੀ ਆ। ਨਾਲੇ ਤਾਂ ਫਿਰ ਆਪਾਂ ਲਿੰਕ ਉੱਥੋਂ ਚੱਕ ਕੇ ਨਾਲੇ ਲਿੰਕ ਫੜਾ ਕੇ ਆਉਂਦੇ ਆ, ਉਹਨੂੰ ਪੇਂਟ ਹੋ ਜਾਊਗਾ ਤੇ ਨਾਲੇ ਆਹ ਵੇਟ ਆਪਾਂ ਉੱਥੇ ਛੱਡ ਕੇ ਆਉਣਾ ਆ। ਤੇ ਬਣੇ ਰਹੋ, ਅੱਗੇ ਦਿਖਾਲਦੇ ਆ ਆਪਾਂ ਤੁਹਾਨੂੰ ਸਾਰਾ ਹੀ। ਤਾਂ ਇਹ ਆਪਾਂ ਨੂੰ ਵੇਟ ਕਈ ਭਰਾਵਾਂ ਨੇ ਪੁੱਛਣਾ, ਆਪਾਂ ਨੂੰ 90 ਰੁਪਏ ਕਿੱਲੋ ਦੇ ਹਿਸਾਬ ਨਾਲ ਮਿਲਿਆ ਆ ਵੇਟ। ਇਹ 50 ਕਿੱਲੋ ਦੇ ਕਰੀਬ ਇੱਕ ਪਲੇਟ ਆ।
ਆਪਾਂ ਚੱਲੇ ਸੀ ਸਮਰਾਵਾਂ ਨੂੰ ਵੇਟ ਦੇਣ ਆ, ਤੇ ਇਹਨੂੰ ਆਪਾਂ ਰੰਗ ਕਰਵਾਉਣਾ ਆ। ਤੇ ਘਰ ਚੇਤਾ ਭੁੱਲ ਗਈਆਂ ਲਿੰਕਾਂ ਜਿਹੜੀਆਂ ਆਪਣੇ ਘੋੜੇ ਦੀਆਂ ਵਿੰਗੀਆਂ ਹੋਈਆਂ ਸੀਗੀਆਂ। ਤਾਂ ਮੌਕੇ ਤੇ ਯਾਦ ਆ ਗਿਆ ਨਾ,
ਇਹ ਮੌਕੇ ਤੇ ਯਾਦ ਆ ਗਿਆ ਸਾਨੂੰ। ਨਹੀਂ ਆਪਾਂ ਫੇਰ ਵੀ ਸੋਚਦੇ ਯਾਰ ਹੁਣ ਕਦੋਂ ਕਿਹੜੇ।
ਨਹੀਂ ਤਾਂ ਫੇਰ ਮਿੱਤਰੋ ਕਾਫੀ ਵਾਰ ਜਾ ਕੇ ਫੇਰ ਵਾਪਸ ਆਉਣਾ ਪੈਣਾ ਸੀਗਾ। ਤਾਂ ਰਸਤੇ ਚੇਤਾ ਆ ਗਿਆ ਤੇ ਹੁਣ ਨਿਆਣੇ ਲਿੰਕਾਂ ਲੈ ਕੇ ਆਉਂਦੇ ਆ, ਤੇ ਫੇਰ ਲਿੰਕਾਂ ਨੂੰ ਨਾਲ ਟਿਕਾ ਕੇ ਉਹਨਾਂ ਨੂੰ ਵੀ ਰੰਗ ਕਰਵਾਉਣਾ ਆ, ਤਾਂ ਫੇਰ ਲੈ ਕੇ ਚੱਲਦੇ ਆ ਆਪਾਂ ਉੱਥੇ। ਵੇਟ ਛੱਡ ਆਈਏ ਤਾਂ ਇਹਨਾਂ ਨੂੰ ਵੀ ਰੰਗ ਹੋ ਜਾਊਗਾ। ਬਾਕੀ ਤਾਂ ਤਕਰੀਬਨ ਆਪਣਾ ਕੰਮ ਰੈਡੀ ਆ। ਐ ਵੀ ਮਿੱਤਰੋ ਆ ਆਏ ਸ਼ੇਰ, ਹੁਣ ਚੱਕ ਕੇ ਲਿੰਕਾਂ ਲੈ ਕੇ ਆਏ ਆ। ਆਹ ਕਰੋ ਚੈੱਕ ਲਿੰਕ। ਲੈ ਵੀ ਹਰਮਨ, ਤੂੰ ਵਿੱਚ ਟਿਕਾਉਣੀ ਆ ਲਿੰਕ ਇਹ, ਠੀਕ ਆ?
ਇਹ ਰਹਿ ਗਈਆਂ ਸੀ ਮਿੱਤਰੋ ਘਰ ਪਈਆਂ, ਐ ਟਿਕਾ ਦੇ ਟਿਕਾਣਾ ਇਹ ਕਰਕੇ
ਇਹਦੇ ਉੱਤੇ ਰੱਖ।
ਉੱਤੇ ਰੱਖ ਦੇ। ਇਹਦੇ ਵਿੱਚ ਇੱਕ ਹੈਗਾ ਜੈਕ, ਇੱਕ ਪਾਸੇ ਦਾ ਆਪਣਾ ਜੈਕ ਪਿੰਗਾ ਹੋਇਆ ਆ ਤੇ ਇੱਕ ਆਹ ਵਾਲੀ ਲਿੰਕ ਆ। ਇਹ ਉਦੋਂ ਰਾਤ ਨੂੰ ਟਰਾਲੀ ਦੇ ਨਾਲ ਵਿੰਗੀ ਹੋ ਗਈ ਸੀ। ਚਲੋ ਮਿੱਤਰੋ ਚੱਲਦੇ ਆ ਆਪਾਂ ਹੁਣ ਤੇ ਸਮਰਾਵੀ ਪਹੁੰਚ ਕੇ ਮਿਲਦੇ ਆ ਉੱਥੇ। ਰਿਮਾਂ ਤੇ ਵੀ ਵਰਕ ਪੂਰਾ ਚੱਲੀ ਜਾਂਦਾ ਆ ਤੇ RPOS ਵੀ ਇਹ ਵੀ ਕਰਤੀ ਸੀ ਭਰਾ ਨੇ ਕਲਰ, ਠੀਕ ਹੈ। ਤੇ ਆਹ ਬੇਟ ਆਪਾਂ ਕੱਢ ਕੇ ਰੱਖਤੇ ਆ ਬਾਹਰ, ਇਹਨੂੰ ਹੁਣ ਸਾਰੇ ਨੂੰ ਭਰਾ ਐਨ ਚੰਗੀ ਤਰ੍ਹਾਂ ਪਟੀਨ ਭਰ ਕੇ ਫੇਰ ਇਹਨੂੰ ਕਲਰ ਕਰੂਗਾ। ਆਪਾਂ ਬੇਟ ਦਾ ਬਲੈਕ ਕਲਰ ਤੇ ਕਰਾਂਗੇ, ਬਲੈਕ ਟੱਚ ਦੇਵਾਂਗੇ। ਆਹ ਪਲੇਟ ਰਗੜ ਕੇ ਰੱਖਤੀ ਆ ਭਰਾ ਨੇ। ਤੇ ਆਪਣੇ ਆਹ ਵਾਲੇ ਰਿਮ ਵੀ ਹੋ ਗਏ ਸੀਗੇ ਰੈਡੀ, ਆ ਗਏ ਆ।
ਇਹ ਵੀ ਕੰਮ ਤਸੱਲੀ ਵਾਲਾ,
ਤਾਂ ਇਹ 'ਚ 4 ਇੰਚੀ ਪਲੇਟ ਪਾਈ ਆ ਵੀਰ ਨੇ, ਬਹੁਤ ਕੰਮ ਤਸੱਲੀ ਨਾਲ ਕੀਤਾ ਤੇ ਪਟੀਨ ਭਰ ਗਈ ਇਹਨਾਂ ਦੇ ਵਿੱਚ। ਹੁਣ ਐਨ ਅੰਦਰੋਂ ਦਾ ਕੰਮ ਓਕੇ ਹੋ ਗਿਆ ਪਲੇਨ। ਬਹੁਤ ਵਧੀਆ ਕੰਮ ਕੀਤਾ ਪਲੇਟ ਹਨਾ, ਬਹੁਤ ਸਫਾਈ ਦੇ ਨਾਲ ਭਰਾ ਕੰਮ ਕਰਦਾ ਰਿਮਾਂ ਦਾ।
ਬਹੁਤ ਨਜ਼ਾਰੇਦਾਰ ਆ। ਨਾਲੇ ਤੁਸੀਂ ਚੈੱਕ ਕੀਤੇ ਹੋਏ ਆ,
ਹਾਂ, ਮੈਂ ਤਾਂ ਪੂਰੇ ਚੰਗੀ ਤਰ੍ਹਾਂ ਚੈੱਕ ਕੀਤੇ ਆ।
ਕੋਈ ਇਹ ਨਹੀਂ ਕਹਿ ਸਕਦਾ ਲੋਡ ਤੇ ਐ ਹੋ ਜਾਂਦਾ, ਉਹ ਹੋ ਜਾਂਦਾ।
ਹਾਂ ਨਾ, ਆਪਾਂ ਤਾਂ ਪੂਰੀ ਤਸੱਲੀ ਕਰਕੇ 5-500 ਕੁਆਂਟਲ ਵਜਨ ਪਾ ਕੇ ਤਸੱਲੀ ਕਰ ਲਈ।
ਠੀਕ ਹੈ, ਤੇ
ਤੇ ਆ ਵੀ ਰਿਮ ਆਪਣੇ ਐਨ ਵੀਰ ਨੇ ਪਟੀਨ ਭਰ ਕੇ ਐਨ ਚੰਗੀ ਤਰ੍ਹਾਂ ਕਰਤੇ ਆ ਸੈੱਟ।
ਬਿਲਕੁਲ ਬਿਲਕੁਲ।
ਬਸ ਹੁਣ ਇਹਨਾਂ ਤੇ ਪੇਂਟ ਵੱਜਣਾ। ਆਹ ਹੁੱਕ ਸੀਗੀ, ਇਹ ਵੀ ਕਲਰ ਹੋ ਗਈ ਆ, ਹੁੱਕ ਵੀ ਕਲਰ ਕਰਤੀ ਆ।
ਹੁੱਕ ਚੈੱਕ ਕਰੋ।
ਤਾਂ ਆਹ ਹੁਣ ਆਹ ਵਾਲੀ ਲਿੰਕ ਆ, ਇਹ ਪਹਿਲਾਂ ਭਰਾ ਨੇ ਆਹ ਲਿੰਕ ਕਰਤੀ ਸੀ ਕਲਰ।
ਉਹ ਦੂਜੀ ਭਾਜੀ ਉਹ ਨਹੀਂ ਕੀਤੀ ਆਪਾਂ।
ਉਹ ਆਹ ਜੈਕ ਸੀਗਾ ਵਿੰਗਾ ਹੋਇਆ ਸੀ, ਆਹ ਦੇਖੋ, ਆਹ ਕਰੋ ਚੈੱਕ, ਇਹਦੀ ਧੌਣ ਵਿੰਗੀ ਹੋਈ ਆ।
ਹਾਂ, ਆਹ ਧੌਣ ਮਿਲੀ ਆ।
ਇਹ ਜੈਕ ਵੀ ਆਪਾਂ ਨਵਾਂ ਲੈ ਆਂਦਾ ਆ। ਆਹ ਭਾਜੀ ਨੇ ਪਰ ਪਤਾ ਨਹੀਂ ਸੀਗਾ ਤਾਂ ਭਰਾ ਨੇ ਇਹਨੂੰ ਕਲਰ ਕਰਤਾ ਸੀਗਾ। ਤੇ ਆਪਾਂ ਹੁਣ ਇਹਦੇ ਵਿੱਚ ਪਿਆ ਜੈਕ ਨਵਾਂ ਪਿਆ ਆ, ਉਹ ਆਪਾਂ ਉਹ ਕਲਰ ਕਰਾਂਗੇ।
ਲਿੰਕ ਤਾਂ ਉਹ ਰੱਖੀ ਆ, ਉਹ ਜਿਹੜੀ ਉਦੋਂ ਕਰਾਇਆ ਜਿਹਦਾ ਮੋਚਾ, ਉਹ ਦਿਖਾ ਕੇ ਲਿਆਂਦੀ।
ਹਾਂ, ਲੈ ਕੇ ਇੱਧਰ ਹੀ ਪਈ ਆ। ਆਹ ਪਈ ਆ ਲਿੰਕ ਜਿਹੜੀ ਵਿੰਗੀ ਹੋਈ ਆ, ਕਰੋ ਚੈੱਕ। ਦੇਖੋ ਇਹਨੂੰ ਵਲ ਕਿੰਨਾ ਪਿਆ ਆ, ਉੱਥੋਂ ਕਰੋ ਚੈੱਕ ਦੇ ਕਿੱਦਾਂ ਧਨੁਸ਼ ਵਾਂਗੂ ਬਣੀ ਪਈ ਆ। ਇਹਦਾ ਧਨੁਸ਼ ਹੁੰਦਾ ਆ।
ਓਏ ਇਹ ਤਾਂ ਗੱਲ ਸਹੀ ਆ, ਇਹ ਚ ਕਮਾਨ ਉਹ ਪਾ ਲੇ ਭਾਵੇਂ ਡੋਰੀ ਪਾ ਕੇ ਕਮਾਨ ਬਣਾ ਲਵੇ ਇਹਦਾ।
ਹਾਂ, ਧਨੁਸ਼ ਇਹਦਾ ਪੂਰਾ ਧਨੁਸ਼ ਬਣ ਗਈ ਆ। ਤੇ ਬਾਕੀ ਭਰਾ ਨੇ ਸਮਾਨ ਉੱਤੇ ਫਿੱਟ ਕਰੀ ਜਾਂਦਾ ਆ। ਆਹ ਸਾਰੀਆਂ ਗੇਅਰਾਂ ਵਾਲੀਆਂ ਨੁੱਬਾਂ ਨੂਬਾਂ ਉੱਤੇ ਲਾਤੀਆਂ, ਫਿੱਟ ਕਰਤੀਆਂ ਤੇ ਮੋਹਰਿਓਂ ਵੀ ਫਿਟਿੰਗ ਕਰਤੀ, ਕਾਫੀ ਫਿਟਿੰਗ ਕਰਤੀ ਆ। ਠੀਕ ਆ, ਇੰਟਰਕੂਲਰ ਦੀਆਂ ਪੈਪਾਂ ਪੂਪਾਂ ਲੱਗ ਗਈਆਂ ਸਾਰੀਆਂ।
ਆ ਇੰਟਰਕੂਲਰ ਪੈਪਾਂ ਪੂਪਾਂ ਲੱਗ ਗਈਆਂ ਸਾਰੇ।
ਤੇ ਜਿੱਦਾਂ ਹੁਣ ਆਹ ਮਾੜਾ ਮੋਟਾ ਜਿੱਦਾਂ ਹੁਣ ਰਹਿੰਦਾ ਕਲਰ ਪਹਿਲਾਂ, ਇਹ ਸਾਰਾ ਹੁਣ ਇੱਥੋਂ ਜਿੱਥੇ ਮਾੜਾ ਮੋਟਾ ਟੱਚ ਹੈਗਾ ਇਹ ਦੇ ਕੇ ਇਹਨੂੰ ਲਾ ਦੇਣਾ ਆ। ਇਹ ਕਰਕੇ ਕਈ ਥਾਵਾਂ ਤੇ ਸਪਰੇਅ ਵੱਜੀ ਆ। ਇਹ ਸਾਰਾ ਹੀ ਆਪਾਂ ਮਾੜੀਆਂ ਮੋਟੀਆਂ ਜਿਹੜੀਆਂ ਕਮੀਆਂ ਇਹ ਦੂਰ ਕਰ ਦੇਣੀਆਂ ਆ। ਕਿਤੇ ਕਿਸੇ ਜਗ੍ਹਾ ਤੇ ਵੀ ਆਪਾਂ ਜਾਣੀ ਕਿ ਪਹਿਲਾਂ ਟੱਚ ਨਹੀਂ ਰਹਿਣ ਦੇਣਾ। ਜਿੱਦਾਂ ਹਲਕਾ ਜਿਹਾ ਆ, ਇਹ ਸਾਰਾ ਹੀ ਹੱਲੇ ਭਾਜੀ ਨੇ ਇਹਨੂੰ ਫਾਈਨਲ ਟੱਚ ਦੇਣਾ ਆ ਇੱਕ ਵਾਰੀ ਸਾਰੇ ਟਰੈਕਟਰ ਨੂੰ।
ਨਾਲੇ ਐ ਤਾਂ ਇਹਦਾ ਧੂੜ ਮਿੱਟੀ ਪਈ ਭਾਜੀ।
ਹੱਲੇ ਤਾਂ ਧੂੜ ਮਿੱਟੀ ਪਈ ਆ, ਹੱਲੇ ਤਾਂ ਐਨ ਪ੍ਰੋਪਰ ਜਦੋਂ ਫਾਈਨਲ ਟੱਚ ਇਹਨੂੰ ਆ ਗਿਆ ਤਾਂ ਫੇਰ ਕਰਿਓ ਚੈੱਕ ਵੀ ਇਹ ਵੱਖਰੀ ਚੀਜ਼ ਨਿਕਲ ਕੇ ਆਊਗੀ।
ਠੀਕ ਆ ਜੀ। ਤੇ ਨਟ ਬੋਲਟ ਕੇਡੀ ਕਰਤੇ, ਕਰੋ ਚੈੱਕ, ਇਹ ਵੀ ਕੇਡੀ ਕਰਤੇ ਆ।
ਇਹ ਤਾਂ ਸੋਹਣੇ ਹੀ ਬੜੇ ਲੱਗਦੇ।
ਬਹੁਤ ਸੋਹਣੇ ਲੱਗਦੇ ਆ, ਐ ਤਸੱਲੀ ਨਾਲ ਕੀਤੇ ਆ ਕੇਡੀ ਦੇਖੋ।
ਪਿੰਨਾਂ ਹੋ ਗਈਆਂ ਛੋਟੀਆਂ ਛੋਟੀਆਂ ਜਿੰਨੀਆਂ ਵੀ ਸਾਰੀਆਂ ਹੋ ਗਈਆਂ।
ਸਾਰੀਆਂ ਐਨ ਵਧੀਆ ਤਰੀਕੇ ਦੇ ਸਾਰੇ ਐਨ ਨਟ ਬੋਲਟ ਕੇਡੀ ਆ।
ਹਾਂ, ਮੈਨੂੰ ਹੀ ਨਹੀਂ ਸਮਝ ਲੱਗਣ ਡਈ ਵੀ ਇਹ ਕਲੰਪ ਕਲੰਪ ਕਿੱਥੇ ਦੀ।
ਆ ਕਰੋ ਚੈੱਕ, ਸਾਰੀਆਂ ਚੀਜ਼ਾਂ ਐਨ ਵਧੀਆ ਕਰਾਈਆਂ, ਓਕੇ ਰਿਪੋਰਟ ਕਰਤੀ ਪੂਰੀ। ਸੈੱਟ ਆ ਸਾਹਿਬ ਹੈ ਨਾ?
ਓਕੇ ਭਾਜੀ, ਜਮਾ ਓਕੇ।
ਚਲ ਵਧੀਆ, ਓਕੇ ਚਾਹੀਦਾ। ਤੇ ਬਾਕੀ ਬਸ ਥੋੜੇ ਕੁ ਦਿਨਾਂ ਦੇ ਵਿੱਚ ਵਿੱਚ ਐਨ ਹੋ ਜਾਣਾ ਪੂਰਾ, ਐਨ ਰੈਡੀ ਫਿੱਟ ਹੋ ਜਾਣਾ। ਫੇਰ ਜਦੋਂ ਫੇਰ ਪਤਾ ਲੱਗੂਗਾ ਵੀ ਕੋਈ ਵੱਖਰੀ ਚੀਜ਼ ਨਿਕਲ ਕੇ ਆਊਗੀ।
ਇਹ ਰੈਡੀ ਹੋ ਕੇ ਹੀ ਪਤਾ ਲੱਗੂ ਕੀ ਬਣ।
ਲਓ ਵੀ ਮਿੱਤਰੋ, ਘੋੜਾ ਹੋ ਗਿਆ ਰੈਡੀ, ਤਾਂ ਹਨੇਰਾ ਹੀ ਹੋ ਗਿਆ ਆਪਾਂ ਨੂੰ ਹਨਾ। ਤਾਂ ਬਾਕੀ ਤੁਹਾਨੂੰ ਦਿਨੇ ਦਿਖਾ ਲੂੰਗਾ। ਤਾਂ ਕਰੋ ਵੇਟ ਬੂਟ ਐਨ ਕਰਤੇ ਮਟੈਲ ਖਾ ਦੇ, ਦੇਖੋ ਚਮਕਦੇ ਨੇ ਪੂਰੇ ਸਤਾਰੇ ਐਨ ਵਿੱਚ। ਤਿੰਨ ਤਿੰਨ ਪਲੇਟਾਂ ਪਾਤੀਆਂ ਆ ਤੇ ਟਾਇਰ ਵੀ ਅੱਗੇ ਨਾਲੋਂ ਫੁੱਲ ਗਏ ਇਹਦੇ, ਟਾਇਰ ਵੀ ਬਲਕੀ ਲੱਗਣ ਲੱਗ ਪਏ ਆ ਕਾਫੀ। ਤਾਂ ਕਰੋ ਚੈੱਕ ਰੰਗ ਇੰਜਣ ਦਾ, ਐਨ ਓਕੇ ਰਿਪੋਰਟ ਹੋ ਗਈ ਆ। ਆਹ ਸਲਾਂਸਰ ਆ ਜਿਹੜਾ, ਇਹ ਆਪਾਂ ਨਵਾਂ ਪਾ ਦੇਣਾ ਸਾਰਾ ਹੀ, ਆਹ ਨਵਾਂ ਪਾਵਾਂਗੇ ਇਹ ਵਾਲਾ ਪੀਸ।
ਇਹ JOHN DEERE ਨੂੰ ਪ੍ਰੋਬਲਮ ਹੀ ਆ।
ਇਹਨੂੰ ਸਾਹਿਬ ਚੇਂਜ ਕਰ ਦੇਣਾ, ਠੀਕ ਹੈ, ਨਵਾਂ ਪਾਉਣਾ ਇਹ।
ਵੈਸੇ ਵੀ ਨਾ, ਮਤਲਬ ਜਿਹੜਾ JOHN DEERE ਲੰਬਾ ਚੱਲ ਜਾਂਦਾ ਨਾ ਕੰਮ 'ਚ ਕਿਸੇ 'ਚ ਵੀ, ਇਹ ਹੋ ਜਾਂਦਾ ਆ।
ਹਾਂ ਹਾਂ, ਓਕੇ ਐਨ ਮਿੱਤਰੋ ਹੋ ਗਈ ਜੀ।
ਆਹ ਸ਼ਾਇਦ ਰਹਿ ਹੀ ਗਈ ਸੀ ਹਲੇ।
ਪੰਪ ਰੱਖ ਤੇ ਟਾਇਰ ਤੇ ਓਕੇ ਭਈਆ ਦਿਖਾਓ ਇਦਾਂ ਨਹੀਂ ਗੱਲ।
ਤੇ ਆ ਇਹਦਾ
ਆਹ ਕਰ ਚੈੱਕ ਭਾਜੀ, ਸਪਾਰਕਲ ਹੀ ਸਪਾਰਕਲ।
ਆਹ ਕਰੋ ਚੈੱਕ ਮਿੱਤਰੋ, ਦੇਖ ਸਤਾਰਾ ਚ ਸਪਾਰਕਲ, ਇਹਦਾ ਦਿਲ ਆ ਇਹਦਾ ਇਹ।
ਨਜ਼ਾਰਾ ਆਇਆ ਕਿ ਨਹੀਂ? ਇਹ ਦਿਲ ਅਸਲੀ ਦੇਖ ਤਾਂ ਮਾਰਦਾ ਨਾ ਇਦਾਂ।
ਇਦਾਂ ਹੀ ਮਿੱਤਰੋ ਜਿੱਦਾਂ ਸਪਾਰਕਲ ਆ ਨਾ, ਇਦਾਂ ਹੀ ਸਾਰੇ ਚ ਸਪਾਰਕਲ ਆ ਆਹ ਚੀਜ਼ਾਂ ਆ।
ਇਹ ਨਹੀਂ ਕੰਮ ਕਿਸੇ ਨੇ ਕਰਕੇ ਦੇਣੇ ਸਾਹਿਬ। ਜਿੰਨੇ ਟਰੈਕਟਰ ਕੀਤੇ ਤੇਰੇ ਭਰਾ ਨੇ 6, ਇਦਾਂ ਹੀ ਚੱਲੀਆਂ ਵੀਡੀਓ
ਬਿਲਕੁਲ, ਤਾਈਓ ਭਾਜੀ ਤੇਰੇ ਕੋਲ ਆਉਂਦੇ ਆ। ਐਨ ਓਕੇ, ਇਹਨੂੰ ਮਗਰਲੀ ਸੀਟ ਤੇ ਰੱਖ ਦੇ ਸਾਹਿਬ।
6। ਹਾਂ ਭਾਜੀ, ਸੀਟ ਤੇ ਰੱਖ।
ਹਾਂਜੀ ਮਿੱਤਰੋ, ਤੁਰ ਪਏ ਆਪਾਂ ਪਿੰਡ ਨੂੰ ਤੇ ਸਾਹਿਬ ਟਰੈਕਟਰ ਤੇ ਆ ਤੇ ਆਪਾਂ ਮਗਰ ਗੱਡੀ ਦੇ ਵਿੱਚ ਆ। ਵੀ ਮਿੱਤਰੋ ਹੁਣ ਕਰੋ ਦਿਨੇ ਘੋੜੇ ਨੂੰ ਚੈੱਕ, ਯਾਨੀ ਕਿ ਜੋ ਚੀਜ਼ ਆਪਾਂ ਚਾਹੁੰਦੇ ਸੀਗੇ ਹਨਾ, ਉਦੋਂ ਵੀ ਬਹੁਤ ਵਧੀਆ ਨਿਖਰ ਕੇ ਚੀਜ਼ ਬਣੀ ਆ ਇਹ। ਐਨ ਇੰਜਣ ਵੀ ਦੇਖੋ ਪੂਰੀ ਐਨ ਸ਼ਾਈਨਿੰਗ ਮਾਰਦਾ, ਜਿੱਦਾਂ ਸ਼ੋਅ ਦਾ ਕਲਰ ਕਰਦਾ ਹੈ। ਇੰਜਣ ਵੀ ਐਨ ਬਹੁਤ ਵਧੀਆ ਭਰਾ ਨੇ ਕਲਰ ਕੀਤਾ। ਤੇ ਮਗਰ ਤਿੰਨ ਤਿੰਨ ਪਲੇਟਾਂ ਵੇਟ ਦੀਆਂ ਪਾਤੀਆਂ, ਇਹਦੇ ਵੇਟ ਵਿੱਚ ਵੀ ਮੈਟੈਲਿਕ ਕਲਰ ਆ, ਇਹਨੂੰ ਵੀ ਮੈਟੈਲਿਕ ਕੀਤਾ। ਰਿਮ ਤਾਂ ਇਹਦੇ ਚੌੜੇ ਹੋ ਕੇ ਜਾਣੀ ਕਿ ਐਨ ਟਾਇਰਾਂ ਦਾ ਸਾਈਜ਼ ਬਹੁਤ ਵਧੀਆ ਐ ਬਣਿਆ। ਜੋ ਆਪਾਂ ਚਾਹੁੰਦੇ ਸੀਗੇ ਹਨਾ, ਹੁਣ ਸਾਰਾ ਕੁਝ ਫਿੱਟ ਹੋਏ ਤੇ ਯਾਨੀ ਕਿ ਉਦੋਂ ਵੀ ਚੀਜ਼ ਵਧੀਆ ਲੱਗਣ ਲੱਗ ਪਈ ਆ। ਟਰੈਕਟਰ ਦਾ ਰੋਹਬ ਬਹੁਤ ਸੋਹਣਾ ਨਿਕਲ ਕੇ ਆਇਆ ਨਾ, Look ਬਹੁਤ ਵਧੀਆ ਬਣੀ ਟਰੈਕਟਰ ਦੀ, ਐਨ ਘੈਂਟ ਗੱਲਬਾਤ ਬਣ ਗਈ ਆ।
ਰਾਤ ਦਾ ਫਿਰ ਹਨੇਰਾ ਸੀਗਾ, ਫਿਰ ਹਨੇਰੇ ਵਿੱਚ ਵੀਡੀਓ ਫਿਰ ਬਣੀ ਨਹੀਂ ਚੱਜ ਦੇ ਨਾਲ। ਜਾਣੀ ਕਿ ਜਿੱਦਾਂ ਹੱਲੇ ਵੀਡੀਓ ਵਿੱਚ ਵੀ ਉਹੋ ਜਿਹੀ ਚੀਜ਼ ਦਿਸ ਨਹੀਂ ਰਹੀ ਹੈਗੀ ਜਿੱਦਾਂ ਦੀ ਚੀਜ਼ ਦੀ ਐਨ Look ਇਹਦੀ ਬਣੀ ਆ। ਆਹ ਰਿੰਮਾਂ ਰੁੰਮਾਂ ਦਾ ਕਲਰ ਵੀ ਬਹੁਤ ਘੈਂਟ ਕੀਤਾ ਭਰਾ ਨੇ, ਐਨ ਚੰਡ ਕੱਢਤਾ। ਪਹਿਲਾਂ ਟਾਇਰ ਚਾੜ੍ਹੇ ਸੀਗੇ, ਟਾਇਰ ਚਾੜ੍ਹਨ ਦੇ ਨਾਲ ਤਾਂ ਕਈ ਥਾਵਾਂ ਤੇ ਟੱਕ ਟੁੱਕ ਲੱਗ ਗਿਆ ਸੀ ਰਿੰਮਾਂ ਤੇ, ਤਾਂ ਉਹ ਸਾਰਾ ਭਰਾ ਨੇ ਐ ਚੰਗੀ ਤਰ੍ਹਾਂ ਟੱਚਿੰਗ ਕਰਤੀ ਆ। ਲਓ ਕਰੋ ਚੈੱਕ। ਇੱਕ ਵੇਟ ਪਾਏ ਤੇ ਜਿੱਦਾਂ ਰਿਮ ਹੁਣ ਭਰਵੇਂ ਆ ਲੱਗਣ ਲੱਗ ਪਏ ਆ। ਤਾਂ ਹੁਣ ਇਹਦੇ ਆਪਾਂ ਸਟਿੱਕਰ ਲਵਾਵਾਂਗੇ ਇੱਥੇ ਸਾਰੇ, ਉਹ ਵੱਖਰੇ ਉਹ ਵੀ ਲਵਾਵਾਂਗੇ। ਬਸ ਛੋਟੇ ਛੋਟੇ ਹੁਣ ਦੋ ਚਾਰ ਕੁ ਕੰਮ ਰਹਿ ਗਏ ਆ। ਤਾਂ ਜਿੱਦਾਂ ਥੋੜ੍ਹੀ ਬਹੁਤੀ ਮਾੜੀ ਮੋਟੀ ਕਿਤੇ ਟੱਚਿੰਗ ਰਹਿ ਗਈ ਹੋਣ ਵਾਲੀ, ਉਹ ਆਪਾਂ ਹੁਣ ਬਾਅਦ ਚ ਕਰਾ ਕੇ ਲਿਆਵਾਂਗੇ। ਤੇ ਇੱਕ ਆਹ ਸਲਾਂਸਰ ਦੀ ਭੱਠੀ ਚੇਂਜ ਕਰਨੀ ਆ, ਇਹ ਕਰਾਂਗੇ ਚੇਂਜ ਇਹਦੀ। ਸਲਾਂਸਰ ਸਾਰੇ ਬਦਲਾਂਗੇ, ਇਹਨੂੰ ਹੌਲੈਂਡ ਵਾਲਾ ਸਲਾਂਸਰ ਕਾਲਾ ਪਾਵਾਂਗੇ, ਜਿਹੜਾ ਪਤਲਾ ਸਲਾਂਸਰ ਹੌਲੈਂਡ ਦਾ ਉਹਦਾ। ਬਾਕੀ ਕੰਮ ਐਨ ਓਕੇ ਆ ਸਾਰੇ, ਬਹੁਤ ਵਧੀਆ ਚੀਜ਼ ਬਣ ਗਿਆ। ਪਿੱਛੋਂ ਵੀ ਕਰ ਲਓ ਚੈੱਕ, ਐਨ ਵਧੀਆ ਗੱਲਬਾਤ ਪੂਰੀ ਬਣ ਗਈ। ਟਾਇਰ ਵੀ ਐਨ ਖੁੱਲ੍ਹ ਗਏ ਐਨ। ਇਹਦੇ ਥੋੜ੍ਹੇ ਆਪਾਂ ਰਿਮ ਘੱਟ ਰੱਖੇ ਸੀ ਤੇ ਇੰਨੇ ਕੁ ਰਿਮ ਆ ਨਾ ਵਧੀਆ ਐਨ ਟਾਇਰਾਂ ਜਿੰਨੇ ਕੁ ਚਾਹੀਦੇ ਖੁੱਲ੍ਹਣੇ ਆ, ਜੈਨੂਅਲ ਜਿਹੇ ਉਨੇ ਕੁ ਟਾਇਰ ਖੁੱਲ੍ਹੇ ਆ। ਆ ਲਓ ਇੱਕ ਵਾਰੀ ਸਾਰੇ ਪਾਸੇ ਤੁਹਾਨੂੰ Look ਦਿਖਾ ਦਿੰਦਾ, ਕਰੋ ਚੈੱਕ। ਬਾਕੀ ਦੱਸਿਓ ਸਾਰੇ ਕਮੈਂਟ ਕਰਕੇ ਵੀ ਕਿੱਦਾਂ ਲੱਗਾ ਘੋੜਾ। ਓਕੇ ਐਨ ਗੱਲਬਾਤ, ਥੋੜ੍ਹਾ ਜਿਹਾ ਵੱਖਰਾ ਬਾਕੀਆਂ ਨਾਲੋਂ ਡਿਫਰੈਂਟ। ਹੱਲੇ ਹੁਣ ਮੂਹਰੇ ਸੋਚਦੇ ਆ ਇਹਦੇ ਬੰਪਰ ਲਾਵਾਂਗੇ ਕਿ ਜਾਂ ਫਿਰ ਵੇਟ ਕੱਟ ਇਹਦੇ ਮੂਹਰੇ ਬਣਾ ਕੇ ਲਾਉਣੀ ਆ। ਉਹ ਥੋੜ੍ਹਾ ਜਿਹਾ ਹੱਲੇ ਸਸਪੈਂਸ ਜਿਹਾ ਆ, ਉਹਨੂੰ ਪੂਰਾ ਫਿਰ ਬਾਅਦ 'ਚ ਤੁਹਾਨੂੰ ਰਿਵੀਲ ਕਰਾਂਗੇ ਇਹ 'ਤੇ ਆਪਾਂ ਮੂਹਰੇ ਕੀ ਲਾਉਂਦੇ ਆ, ਤੁਹਾਨੂੰ ਦਿਖਾ ਲਾਂਗੇ। ਟਾਇਰਾਂ ਦੀ ਦੇਖੋ Look ਕਿੱਦਾਂ ਐਨ ਪੂਰੀ ਬਲਕੀ ਜਿਹੀ ਆਉਂਦੀ ਆ ਇੱਥੋਂ। ਚਲੋ ਠੀਕ ਆ ਮਿੱਤਰੋ, ਮਿਲਦੇ ਆ ਅਗਲੇ ਨਵੇਂ ਵਲੌਗ 'ਚ। ਦੱਸਿਓ ਕਿੱਦਾਂ ਲੱਗਾ ਘੋੜਾ।